ਸ਼੍ਰੀ ਰਾਧੇ ਕੁੰਜ ਬਿਹਾਰੀ ਮੰਦਰ ਸਦਾ ਵਰਤਿਆ ਮੁਹੱਲਾ ਰਾਏਕੋਟ ਵਿਖੇ ਸ਼੍ਰੀ ਕ੍ਰਿਸ਼ਨ ਜਨਮ ਅਸ਼ਟਮੀ ਸ਼ਰਧਾ ਅਤੇ ਧੂਮ-ਧਾਮ ਨਾਲ ਮਨਾਈ। ਮੰਦਰ ਨੂੰ ਸੁੰਦਰ ਅਤੇ ਮਨਮੋਹਕ ਢੰਗ ਨਾਲ ਸਜਾਇਆ ਗਿਆ। ਲੱਡੂ ਗੋਪਾਲ ਜੀ, ਠਾਕੁਰ ਜੀ ਦਾ ਸ਼ਿੰਗਾਰ ਸੰਗਤ ਦਾ ਮਨ ਮੋਹ ਰਿਹਾ ਸੀ। ਇਸ ਮੌਕੇ ਮਹੰਤ ਰਾਜਪਾਲ ਦਾਸ ਜੀ ਗੱਦੀ ਨਸ਼ੀਨ ਮਹੰਤ ਨਵਰਾਜ ਵੱਲੋਂ ਅਤੇ ਸੰਗਤਾਂ ਵੱਲੋਂ ਸ਼੍ਰੀ ਰਾਧਾ ਕ੍ਰਿਸ਼ਨ ਜੀ ਦੇ ਭਜਨ ਦਾ ਗੁਣਗਾਨ ਕੀਤਾ ਗਿਆ। ਇਸ ਮੌਕੇ ਭੰਡਾਰਾ ਅਤੇ ਪ੍ਰਸ਼ਾਦ ਅਟੁੱਟ ਵਰਤਾਇਆ ਗਿਆ। ਮਹੰਤ ਰਾਜਪਾਲ ਦਾਸ ਨੇ ਸ਼੍ਰੀ ਕ੍ਰਿਸ਼ਨ ਜਨਮ ਅਸ਼ਟਮੀ ਦੀਆਂ ਸਮੂਹ ਸੰਗਤਾਂ ਨੂੰ ਮੁਬਾਰਕਬਾਦ ਦਿੱਤੀ।
ਓ ਰਾਧੇ।
ਜੈ ਜੈ ਸ਼੍ਰੀ ਰਾਧੇ, ਹਾਥੀ ਘੋੜਾ ਪਾਲਕੀ, ਜੈ ਕਨ੍ਹਈਆ ਲਾਲ ਕੀ। ਤੋ ਸ਼੍ਰੀ ਰਾਧੇ ਕੁੰਜ ਬਿਹਾਰੀ ਦਰਬਾਰ ਦੇ ਵਿੱਚ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਸ਼੍ਰੀ ਕ੍ਰਿਸ਼ਨ ਜਨਮ ਅਸ਼ਟਮੀ ਬੜੀ ਧੂਮਧਾਮ ਤੇ ਸ਼ਰਧਾ ਦੇ ਨਾਲ ਮਨਾਈ ਗਈ। ਸੰਗਤਾਂ ਦਾ ਭਰਪੂਰ ਸਹਿਯੋਗ ਰਿਹਾ, ਭੰਡਾਰਾ ਅਤੁੱਟ ਵਰਤਿਆ। ਜੈ ਜੈ ਸ਼੍ਰੀ ਰਾਧੇ, ਜੈ ਜੈ ਸ਼੍ਰੀ ਰਾਧੇ। ਤੋ ਬੇਨਤੀ ਕਰਦੇ ਹਾਂ ਕਿ ਠਾਕੁਰ ਜੀ ਸਭ ਭਗਤਾਂ ਨੂੰ ਤੰਦਰੁਸਤੀ ਦੇਣ, ਖਜ਼ਾਨੇ ਭਰਪੂਰ ਰੱਖਣ, ਖੁਸ਼ੀਆਂ ਦੇਣ। ਜੈ ਜੈ ਸ਼੍ਰੀ ਰਾਧੇ, ਜੈ ਜੈ ਸ਼੍ਰੀ ਰਾਧੇ।